ਇੰਡੀਅਨ ਮੀਡੀਆ ਅ, ਖਾਲਿਸਤਾਨ ਖਾਲਿਸਤਾਨ ਕਰ ਰਿਹਾ, ਅ, ਰਾਜਾ ਵੜਿੰਗ ਵੀ ਖਾਲਿਸਤਾਨ ਖਾਲਿਸਤਾਨ ਕਰ ਰਿਹਾ। ਪੰਜਾਬ ਦੇ ਵਿੱਚ ਹਰ ਬੰਦਾ ਖਾਲਿਸਤਾਨ ਖਾਲਿਸਤਾਨ ਕਰ ਰਿਹਾ ਹੈ। ਇੰਡੀਆ ਦੇ ਵਿੱਚ ਹਰ ਜਿਹੜਾ ਪੋਲੀਟੀਸ਼ੀਅਨ ਜਾਂ ਇੰਡੀਆ ਦਾ ਹਰ ਅਫਸਰ ਹੈ ਜਿਹੜਾ, ਉਹ ਖਾਲਿਸਤਾਨ ਖਾਲਿਸਤਾਨ ਕਰ ਰਿਹਾ। ਅ, ਇੱਕ ਅ, ਅਸੀਂ ਦੇਖਦੇ ਹਾਂ ਕਿ ਜਨਰਲ ਕੁਲਦੀਪ ਬਰਾੜ, ਜਨਰਲ ਸੁੰਦਰ ਜੀ, ਜਨਰਲ ਵੈਦਿਆ, ਇੰਦਰਾ ਗਾਂਧੀ, ਬੂਟਾ ਸਿੰਘ, ਰਾਜੀਵ ਗਾਂਧੀ, ਬਲਰਾਮ ਜਾਖੜ, ਪ੍ਰਣਬ ਮੁਖਰਜੀ, ਪੀ ਚਿਦੰਬਰਮ ਤੇ ਪੀਸੀ ਸੇਠੀ ਗ੍ਰਹਿ ਮੰਤਰੀ ਉਸ ਵੇਲੇ ਦਾ, ਇਹ ਸਾਰੇ ਜਿਹੜੇ ਕਹਿੰਦੇ ਸੀ ਇੱਕ ਗੱਲ ਕਿ ਅਸੀਂ ਦਰਬਾਰ ਸਾਹਿਬ ਤੇ ਹਮਲਾ ਤਾਂ ਕੀਤਾ ਕਿ ਸੰਤ ਭਿੰਡਰਾਂ ਵਾਲੇ ਖਾਲਿਸਤਾਨ ਦਾ ਐਲਾਨ ਕਰਨ ਵਾਲੇ ਸਨ। ਉਹਨਾਂ ਨੇ ਐਲਾਨ ਕਰ ਦੇਣਾ ਸੀ ਤੇ ਉਹਨਾਂ ਨੇ ਐਲਾਨ ਕਰਨਾ ਸੀ ਤੇ ਵੀਹ ਪੱਚੀ ਮੁਲਕਾਂ ਨੇ ਖਾਲਿਸਤਾਨ ਨੂੰ ਮਾਨਤਾ ਦੇ ਦੇਣੀ ਸੀ ਤੇ ਇੰਡੀਆ ਨੇ ਟੁੱਟ ਜਾਣਾ ਸੀ। ਐਸ ਕਰਕੇ ਸਾਨੂੰ ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲਾ ਕੀਤਾ। ਯਾਦ ਆ ਗਿਆ ਹੋਣਾ ਸਾਰਿਆਂ ਨੂੰ ਕਿ ਇਹ ਬਿਆਨ ਸੀ ਉਹਨਾਂ ਦੇ, ਬਹਾਨਾ ਇੱਕ। ਮਤਲਬ ਇਹ ਕੋਈ ਤਰਕ ਦੇ ਸਕਦਾ ਇਸ ਗੱਲ ਪਿੱਛੇ? ਉੱਪਰਲੀ ਸਤ੍ਹਾ ਦੇ ਉੱਤੇ ਉਹਨਾਂ ਦੀ ਬਿਆਨਬਾਜ਼ੀ ਇਹ ਹੈ, ਪਰ ਧੁਰ ਅੰਦਰ ਤੱਕ ਜਦੋਂ ਉਹ ਇੱਕ ਸਿੱਖ ਦੇ ਮਨ ਮਸਤਕ ਦਾ ਅਧਿਐਨ ਕਰਦੇ ਨੇ, ਇੱਕ ਸਿੱਖ ਦੇ ਮਨ ਮਸਤਕ ਨੂੰ ਖੋਲ੍ਹ ਕੇ ਦੇਖ ਕੇ, ਆਪਰੇਸ਼ਨ ਕਰਕੇ ਉਸ ਦੇ ਉੱਤੇ ਅਧਿਐਨ ਕਰਦੇ ਨੇ, ਤਾਂ ਨਿਰਸੰਦੇਹ ਹਰ ਸਿੱਖ ਜਿਹੜਾ ਹੈ ਗੁਰੂ ਦਾ, ਹਰ ਸਿੱਖ ਉਹ ਖਾਲਿਸਤਾਨ ਲਈ ਤਾਂ ਜੰਮਿਆ, ਖਾਲਿਸਤਾਨ ਦੇ ਸੰਘਰਸ਼ ਦੇ ਵਿੱਚ ਹਿੱਸਾ ਪਾਉਣ ਲਈ ਤਾਂ ਜੰਮਿਆ, ਜੰਗ ਯੁੱਧ ਕਰਨ ਲਈ ਤਾਂ ਜੰਮਿਆ। ਉਸਨੇ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਸਿੱਖ ਪਰਿਵਾਰ ਦੇ ਵਿੱਚ ਜਨਮ ਹੀ ਤਾਂ ਲਿਆ। ਤੇ ਉਹ ਸਭ ਕੁਝ ਨੂੰ ਮੋੜਾ ਪਾਉਣ ਲਈ, ਉਸ ਸਭ ਕੁਝ ਨੂੰ ਮੋੜਨ ਦੇ ਲਈ, ਰੋਕਣ ਦੇ ਲਈ ਇਹ ਬਿਰਤਾਂਤ ਇੰਡੀਅਨ ਸਟੇਟ ਵੱਲੋਂ, ਇੰਡੀਅਨ ਧਾਰਾ ਵੱਲੋਂ ਸਿਰਜੇ ਜਾਂਦੇ ਨੇ, ਘੜੇ ਜਾਂਦੇ ਨੇ ਤੇ ਉਹਦੇ ਪੈਰ ਕੋਈ ਨਹੀਂ।